ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਸਾਰਗ ਮਹੱਲਾ ਪੰਜਵਾਂ। ਗੁਰ ਜੀਉ ਸੰਗ ਤੁਹਾਰੈ ਜਾਣਿਓ, ਕੋਟ ਜੋਧ ਉਆ ਕੀ ਬਾਤ ਨ ਪੁਛੀਐ, ਤਾਂ ਦਰਗਹਿ ਭੀ ਮਾਨਿਓ। ਸਤਿਗੁਰੂ ਪਾਤਸ਼ਾਹ ਫਰਮਾਨ ਕਰ ਰਹੇ ਹਨ ਕਿ ਹੇ ਸਤਿਗੁਰੂ ਜੀ, ਤੇਰੀ ਸੰਗਤ ਦੇ ਵਿੱਚ ਰਹਿ ਕੇ ਇਹ ਸਮਝ ਆਈ ਹੈ ਕਿ ਜਿਹੜੇ ਜਗਤ ਦੇ ਵਿੱਚ ਕਰੋੜਾਂ ਸੂਰਮੇ ਅਖਵਾਉਂਦੇ ਹਨ, ਉਹਨਾਂ ਦੀ ਜਿੱਥੇ ਬਾਤ ਵੀ ਨਹੀਂ ਕੋਈ ਪੁੱਛਦਾ ਸੀ, ਪੁੱਛੀ ਜਾਂਦੀ ਸੀ ਕੋਈ ਬਾਤ ਉਹਨਾਂ ਦੀ, ਕੋਈ ਉਹਨਾਂ ਦੀ ਕਦਰ ਨਹੀਂ ਸੀ। ਅਤੇ ਜੇ ਤੇਰੀ ਸੰਗਤ ਦੇ ਵਿੱਚ ਟਿਕੇ ਰਹੀਏ ਤਾਂ ਕਹਿੰਦੇ ਉਹ ਫਿਰ ਦਰਗਾਹ ਦੇ ਵਿੱਚ ਵੀ ਆਦਰ ਮਿਲਦਾ। ਉਵੇਂ ਕੋਈ ਬਾਤ ਨਹੀਂ ਪੁੱਛਦਾ, ਪਰ ਜੇ ਤੇਰੀ ਸੰਗਤ ਦੇ ਵਿੱਚ ਆ ਗਏ ਤਾਂ ਫਿਰ ਦਰਗਾਹ ਦੇ ਵਿੱਚ ਵੀ ਕਹਿੰਦੇ ਫਿਰ ਆਦਰ ਸਤਿਕਾਰ ਮਿਲਦਾ। ਤੇਰੀ ਸੰਗਤ ਕਰਨ ਦਾ ਇੰਨਾ ਫਾਇਦਾ ਹੈ, ਫਿਰ ਉੱਥੇ ਵੀ ਮੰਨੇ ਜਾਂਦੇ ਹੈ। ਫਿਰ ਅੱਗੇ ਫਰਮਾਨ ਹੈ, ਰਹਾਉ। ਕਵਨ ਮੂਲ ਪ੍ਰਾਨੀ ਕਾ ਕਹੀਐ, ਕਵਨ ਰੂਪ ਦ੍ਰਿਸ਼ਟਾਨਿਓ। ਜੋਤ ਪ੍ਰਗਾਸ ਭਈ ਮਾਟੀ ਸੰਗ ਦੁਲਭ ਦੇਹ ਬਖਾਨਿਓ। ਰਕਤ ਬਿੰਦ ਦਾ ਜਿੱਥੋਂ ਇਸ ਜੀਵ ਦੀ ਪੈਦਾ ਮੁੱਢ ਬੱਝਿਆ, ਜੀਵ ਦਾ ਗੰਦਾ ਜਿਹਾ ਮੁੱਢ ਆਖਿਆ ਜਾਂਦਾ ਹੈ। ਮਾਟੀ ਮੈਲੀ ਪੁੱਤਰੀ ਗੋਰੀ, ਪਾਣੀ ਮੈਲਾ ਮਾਟੀ ਗੋਰੀ। ਤਾਂ ਜਾਣੀ ਕਿ ਇਸ ਮੈਲੀ ਪਾਣੀ ਤੋਂ ਇਸ ਸਰੀਰ ਦਾ ਕਿੰਨਾ ਸੋਹਣਾ ਉਸ ਪਰਮਾਤਮਾ ਨੇ ਸਰੀਰ ਨੂੰ ਘੜਿਆ, ਗੋਰਾ ਸਰੀਰ ਬਣਾ ਦਿੱਤਾ। ਅਤੇ ਇਹਦਾ ਮੁੱਢ ਕਿੱਥੇ ਹੈ? ਰਕਤ ਤੇ ਬਿੰਦ। ਰਕਤ ਬਿੰਦ ਜੀਵ ਦਾ ਗੰਦਾ ਜਿਹਾ ਕਹਿੰਦੇ ਮੁੱਢ ਆਖਿਆ ਜਾਂਦਾ, ਪਰ ਇਸ ਗੰਦੇ ਮੂਲ ਤੋਂ ਵੀ ਕਹਿੰਦੇ ਕੈਸੀ ਸੋਹਣੀ ਸ਼ਕਲ ਦਿਸ ਪੈਂਦੀ ਹੈ।
ਇੰਨੀ ਸੋਹਣੀ ਸ਼ਕਲ ਦਿਸ ਪੈਂਦੀ ਹੈ। ਜਦੋਂ ਮਿੱਟੀ ਦੇ ਅੰਦਰ ਪ੍ਰਭੂ ਦੀ ਜੋਤ ਦਾ ਪ੍ਰਕਾਸ਼ ਹੁੰਦਾ ਹੈ ਤਾਂ ਇਸ ਨੂੰ ਕਹਿੰਦੇ ਦੁਰਲੱਭ ਮਨੁੱਖਾ ਸਰੀਰ ਫਿਰ ਆਖਿਆ ਜਾਂਦਾ ਹੈ। ਇਸ ਮਿੱਟੀ ਦੇ ਵਿੱਚ ਇਹ ਜਿਹੜਾ ਸਰੀਰ ਹੈ, ਜਦੋਂ ਇਹਦੇ ਵਿੱਚ ਉਹ ਪਰਮਾਤਮਾ ਦੀ ਜੋਤ ਹੁੰਦੀ ਹੈ ਤਾਂ ਫਿਰ ਕਹਿੰਦੇ ਇਸ ਸਰੀਰ ਨੂੰ, ਇਸ ਮਨੁੱਖਾ ਜਨਮ ਫਿਰ ਦੁਰਲੱਭ ਆਖਿਆ ਜਾਂਦਾ ਵੀ ਬਹੁਤ ਯਾਨੀ ਕਿ ਕੀਮਤੀ। ਫਿਰ ਅੱਗੇ ਫਰਮਾਨ ਹੈ, ਤੁਮ ਤੇ ਸੇਵ ਤੁਮ ਤੇ ਜਪ ਤਾਪਾ ਤੁਮ ਤੇ ਤਤ ਪਛਾਨਿਓ। ਕਰ ਮਸਤਕ ਧਰ ਕੱਟੀ ਜੇਵਰੀ ਨਾਨਕ ਦਾਸ ਦਸਾਨਿਓ। ਹੇ ਨਾਨਕ, ਹੇ ਸਤਿਗੁਰੂ, ਤੈਥੋਂ ਹੀ ਮੈਂ ਸੇਵਾ ਤੇ ਭਗਤੀ ਦੀ ਜਾਚ ਸਿੱਖੀ, ਤੈਥੋਂ ਹੀ ਜਪ ਤਪ ਦੀ ਸਮਝ ਆਈ ਤੇ ਤੈਥੋਂ ਹੀ ਸਹੀ ਜੀਵਨ ਦਾ ਰਸਤਾ ਸਮਝਿਆ। ਹੇ ਗੁਰੂ, ਮੇਰੇ ਮੱਥੇ ਉੱਤੇ ਤੂੰ ਆਪਣਾ ਹੱਥ ਰੱਖ ਕੇ ਮੇਰੀ ਮਾਇਆ ਦੀ ਮੋਹ ਦੀ ਫਾਹੀ ਕੱਟ ਦਿੱਤੀ ਹੈ ਤੇ ਮੈਂ ਤੇਰੇ ਦਾਸਾਂ ਦਾ ਦਾਸ ਹਾਂ। ਫਿਰ ਅੱਗੇ ਫਰਮਾਨ ਹੈ ਅਗਲੇ ਸ਼ਬਦ ਵਿੱਚ, ਸਾਰਗ ਮਹੱਲਾ ਪੰਜਵਾਂ। ਹਰ ਹਰ ਦੀਓ ਸੇਵਕ ਕੋ ਨਾਮ, ਮਾਨਸ ਕੋ ਬਪੁਰੋ ਭਾਈ, ਜਾ ਕੋ ਰਾਖਾ ਰਾਮ ਰਹਾਉ। ਹੇ ਭਾਈ, ਆਪਣੇ ਸੇਵਕ ਨੂੰ ਪਰਮਾਤਮਾ ਆਪਣਾ ਨਾਮ ਆਪ ਦਿੰਦਾ ਹੈ। ਹੇ ਭਾਈ, ਕਹਿੰਦੇ ਜਿਸ ਮਨੁੱਖ ਦਾ ਰਖਵਾਲਾ ਪਰਮਾਤਮਾ ਆਪ ਬਣਦਾ ਹੈ, ਮਨੁੱਖ ਕਿਸ ਦਾ ਵਿਚਾਰਾ ਹੈ ਕਿ ਉਹ ਉਸ ਦਾ ਕੁਝ ਵਿਗਾੜ ਸਕੇ? ਕਹਿੰਦੇ ਸੇਵਕ ਪਰਮਾਤਮਾ ਆਪਣੇ ਸੇਵਕ ਨੂੰ ਨਾਮ ਆਪ ਦਿੰਦਾ ਹੈ ਤੇ ਫਿਰ ਜਿਸ ਦਾ ਰਖਵਾਲਾ ਉਹ ਆਪ ਰੱਖਿਆ ਕਰਦਾ, ਜਿਹਦੇ ਉੱਤੇ ਉਹਦਾ ਪਰਮਾਤਮਾ ਦਾ ਹੱਥ ਹੈ ਸਿਰ ਦੇ ਉੱਤੇ। ਕਹਿੰਦੇ ਫਿਰ ਮਨੁੱਖ ਵਿਚਾਰਾ ਕੀ ਉਹਦਾ ਵਿਗਾੜ ਸਕਦਾ? ਮਨੁੱਖ ਦੀ ਕੀ ਤਾਕਤ ਹੈ? ਕਹਿੰਦੇ ਕਹਿੰਦੇ ਮਨੁੱਖ ਦੇ ਕੁਛ ਨਹੀਂ ਕਰ ਸਕਦਾ ਜਿਹਦੇ ਉੱਤੇ ਪਰਮਾਤਮਾ ਦਾ ਮਿਹਰ ਦਾ ਹੱਥ ਹੈ। ਫਿਰ ਅੱਗੇ ਫਰਮਾਨ ਹੈ, ਆਪ ਮਹਾਜਨ ਆਪੇ ਪੰਚਾ, ਆਪ ਸੇਵਕ ਕੈ ਕਾਮ। ਆਪੇ ਸਗਲੇ ਦੂਤ ਬਿਦਾਰੇ, ਠਾਕੁਰ ਅੰਤਰਜਾਮ। ਨਹੀਂ ਭਾਈ, ਪਰਮਾਤਮਾ ਆਪ ਹੀ ਆਪਣੇ ਸੇਵਕ ਦੇ ਕੰਮ ਆਉਂਦਾ ਹੈ, ਆਪਣੇ ਸੇਵਕ ਦੇ ਆਪ ਕੰਮ ਆਉਂਦਾ ਹੈ, ਆਪ ਹੀ ਉਸ ਦੇ ਵਾਸਤੇ ਮੁਖੀਆ ਹੈ। ਅੰਤਰਜਾਮੀ ਮਾਲਕ ਪ੍ਰਭੂ ਆਪ ਹੀ ਆਪਣੇ ਸੇਵਕ ਦੇ ਸਾਰੇ ਵੈਰੀ ਹੈ ਜਿਹੜੇ ਉਹ ਮੁਕਾ ਦਿੰਦਾ ਹੈ। ਉਹਨਾਂ ਸਾਰੇ ਵੈਰੀਆਂ ਨੂੰ ਪਰਮਾਤਮਾ ਆਪ ਮੁਕਾ ਦਿੰਦਾ, ਆਪਣੇ ਸੇਵਕ ਦੀ ਰੱਖਿਆ ਕਰਦਾ। ਆਪੇ ਸਗਲੇ ਦੂਤ, ਦੂਤ ਮਤਲਬ ਵੈਰੀ, ਬਿਦਾਰੇ ਭਜਾ ਦਿੰਦਾ, ਤਬਾਹ ਕਰ ਦਿੰਦਾ। ਫਿਰ ਅੱਗੇ ਫਰਮਾਨ ਹੈ, ਆਪੇ ਪਤ ਰਾਖੀ ਸੇਵਕ ਕੀ, ਆਪ ਕੀਓ ਬੰਦਾਨ। ਆਦ ਜੁਗਾਦ ਸੇਵਕ ਕੀ ਰਾਖੈ, ਨਾਨਕ ਕੋ ਪ੍ਰਭ ਜਾਨ। ਕਹਿੰਦੇ ਹੇ ਭਾਈ, ਪਰਮਾਤਮਾ ਆਪ ਹੀ ਆਪਣੇ ਸੇਵਕ ਦੀ ਇੱਜ਼ਤ ਰੱਖਦਾ ਹੈ, ਆਪਣੇ ਸੇਵਕ ਦੀ ਆਪ ਇੱਜ਼ਤ ਰੱਖਦਾ ਹੈ। ਉਸ ਦੀ ਇੱਜ਼ਤ ਬਚਾਉਣ ਲਈ ਆਪ ਹੀ ਪੱਕੇ ਨਿਯਮ ਥਾਪ ਦਿੰਦਾ ਹੈ। ਫਿਰ ਆਪਣੇ ਸੇਵਕ ਦੀ ਇੱਜ਼ਤ ਰੱਖਣ ਵਾਸਤੇ ਕਹਿੰਦੇ ਆਪ ਹੀ ਨਿਯਮ ਥਾਪ ਦਿੰਦਾ, ਉਹ ਜੀਵਿਤ ਬਣਾ ਦਿੰਦਾ। ਕਹਿੰਦੇ ਹੇ ਭਾਈ, ਨਾਨਕ ਦਾ ਜਾਣੀ ਜਾਣ ਪ੍ਰਭੂ ਆਦਿ ਤੋਂ, ਯੁੱਗਾਂ ਦੇ ਮੁੱਢ ਤੋਂ, ਆਦਿ ਦਾ ਮਤਲਬ ਮੁੱਢ ਤੋਂ, ਯੁੱਗਾਂ ਦੇ ਮੁੱਢ ਤੋਂ ਆਪਣੇ ਸੇਵਕ ਦੀ ਇੱਜ਼ਤ ਰੱਖਦਾ ਆਇਆ। ਫਿਰ ਅਗਲੇ ਸ਼ਬਦ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਤੂੰ ਮੇਰੇ ਮੀਤ ਸਖਾ ਹਰ ਪ੍ਰਾਣ, ਮਨ ਧਨ ਜੀਉ ਪਿੰਡ ਸਭ ਤੁਮਰਾ, ਇਹੋ ਤਨ ਸੀਤੋ ਤੁਮਰੈ ਧਾਨ। ਰਹਾਉ। ਹੇ ਹਰੀ, ਤੂੰ ਹੀ ਮੇਰਾ ਮਿੱਤਰ ਹੈ, ਤੂੰ ਹੀ ਮੇਰਾ ਮਿੱਤਰ ਹੈ, ਤੂੰ ਹੀ ਮੇਰੇ ਪ੍ਰਾਣਾਂ ਦਾ ਸਹਾਈ ਹੈ। ਮੇਰਾ ਇਹ ਮਨ, ਮੇਰਾ ਇਹ ਧਨ, ਇਹ ਜਿੰਦ, ਇਹ ਸਰੀਰ, ਇਹ ਸਾਰਾ ਕੁਛ ਤੇਰਾ ਹੀ ਦਿੱਤਾ ਹੋਇਆ ਹੈ। ਮੇਰਾ ਇਹ ਸਰੀਰ ਤੇਰੀ ਹੀ ਬਖਸ਼ੀ ਹੋਈ ਖੁਰਾਕ ਨਾਲ ਪਲਿਆ ਹੈ, ਤੇਰੀ ਬਖਸ਼ੀ ਹੋਈ ਖੁਰਾਕ ਦੇ ਨਾਲ ਹੀ ਮੇਰਾ ਸਰੀਰ ਪਲਿਆ।
ਤਨ ਸੀਤੋ ਤੁਮਰੈ ਧਾਨ, ਮਤਲਬ ਧਾਨ ਦਾ ਮਤਲਬ ਤੇਰੀ ਖੁਰਾਕ ਦੇ ਨਾਲ ਪਲਿਆ ਇਹ। ਤੁਮ ਹੀ ਦੀਏ ਅਨੇਕ ਪ੍ਰਕਾਰ, ਤੁਮ ਹੀ ਦੀਏ ਮਾਨ, ਸਦਾ ਸਦਾ ਤੁਮ ਹੀ ਪਤ ਰਾਖੋ ਅੰਤਰਜਾਮੀ ਜਾਨ। ਹੇ ਪ੍ਰਭੂ, ਹੇ ਦਿਲ ਦੀ ਜਾਣਨ ਵਾਲੇ, ਹੇ ਜਾਣੀ ਜਾਣ, ਮੈਨੂੰ ਤੂੰ ਹੀ ਅਨੇਕਾਂ ਕਿਸਮਾਂ ਦੇ ਪਦਾਰਥ ਦਿੰਦਾ ਹੈ, ਅਨੇਕਾਂ ਕਿਸਮਾਂ ਦੇ ਪਦਾਰਥ ਤੂੰ ਮੈਨੂੰ ਦਿੰਦਾ ਹੈ। ਤੂੰ ਹੀ ਸਦਾ ਸਦਾ ਮੇਰੀ ਇੱਜ਼ਤ ਰੱਖਦਾ ਹੈ। ਫਿਰ ਅੱਗੇ ਫਰਮਾਨ ਹੈ, ਜਿਨ ਸੰਤਨ ਜਾਣਿਆ ਤੂੰ ਠਾਕੁਰ ਤੇ ਆਏ ਪਰਵਾਨ, ਜਨ ਕਾ ਸੰਗ ਪਾਈਐ ਵਡਭਾਗੀ, ਨਾਨਕ ਸੰਤਨ ਕੈ ਕੁਰਬਾਨ। ਹੇ ਮੇਰੇ ਮਾਲਕ, ਜਿਨ੍ਹਾਂ ਸੰਤ ਜਨਾਂ ਨੇ ਤੈਨੂੰ ਜਾਣ ਲਿਆ, ਤੇਰੇ ਨਾਲ ਡੂੰਘੀ ਸਾਂਝ ਪਾ ਲਈ ਜਿਨ੍ਹਾਂ ਨੇ, ਉਹਨਾਂ ਦਾ ਹੀ ਜਗਤ ਵਿੱਚ ਆਉਣਾ ਸਫਲ ਹੈ। ਉਹਨਾਂ ਦਾ ਹੀ ਇਸ ਸੰਸਾਰ ਵਿੱਚ, ਜਗਤ ਵਿੱਚ ਆਉਣਾ ਉਹਨਾਂ ਦਾ ਹੀ ਸਫਲ ਹੈ ਜਿਨ੍ਹਾਂ ਨੇ ਤੇਰੇ ਨਾਲ ਸਾਂਝ ਪਾ ਲਈ। ਹੇ ਨਾਨਕ, ਸੰਤ ਜਨਾਂ ਦੀ ਸੰਗਤ ਵੱਡੇ ਭਾਗਾਂ ਨਾਲ ਮਿਲਦੀ ਹੈ। ਮੈਂ ਤਾਂ ਕਹਿੰਦੇ ਸੰਤ ਜਨਾਂ ਤੋਂ ਸਦਕੇ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ। ਅਗਲੇ ਸ਼ਬਦ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਕਰਹੁ ਗਤ ਦਇਆਲ ਸੰਤਹੁ ਮੋਰੇ, ਤੁਮ ਸਮਰੱਥ ਕਾਰਨ ਕਰਨਾ ਟੂਟੇ ਤੁਮ ਹੀ ਜੋਰੀ। ਰਹਾਉ। ਹੇ ਦਇਆ ਦੇ ਸੋਮੇ, ਮਿਹਰ ਕਰਕੇ ਮੇਰੀ ਉੱਚੀ ਆਤਮਿਕ ਅਵਸਥਾ ਕਰ ਦਿਓ। ਤੁਸੀਂ ਸਭ ਤਾਕਤਾਂ ਦੇ ਮਾਲਕ ਅਤੇ ਜਗਤ ਦੇ ਮੂਲ ਪਰਮਾਤਮਾ ਦਾ ਰੂਪ ਹੋ। ਪਰਮਾਤਮਾ ਨਾਲੋਂ ਟੁੱਟੀ ਹੋਈ ਸੁਰਤ ਤੁਸੀਂ ਹੀ ਜੋੜਨ ਵਾਲੇ ਹੋ। ਤੁਹਾਡੇ ਤੋਂ ਬਿਨਾਂ ਕੋਈ ਹੋਰ ਇਹ ਸੁਰਤ ਜੋ ਟੁੱਟੀ ਹੈ ਉਸ ਪਰਮਾਤਮਾ ਨਾਲੋਂ ਹੀ ਸਤਿਗੁਰੂ ਪਾਤਸ਼ਾਹ ਇਹ ਤੂੰ ਹੀ ਜੋੜ ਸਕਦਾ ਹੈ। ਇਸ ਕਰਕੇ ਕਿਰਪਾ ਕਰਕੇ ਸਾਡੀ ਟੁੱਟੀ ਹੋਈ ਸੁਰਤ ਉਹ ਪਰਮਾਤਮਾ ਨਾਲ ਜੋੜ, ਮਿਹਰ ਕਰ।
ਰਹਾਉ। ਜਨਮ ਜਨਮ ਕੇ ਬਿਖਈ ਤੁਮ ਤਾਰੇ, ਸੁਮਤ ਸੰਗ ਤੁਮਾਰੈ ਪਾਈ। ਅਨਿਕ ਜੋਨ ਭ੍ਰਮਤੇ ਪ੍ਰਭ ਬਿਸਰਤ, ਸਾਸ ਸਾਸ ਹਰ ਗਾਈ। ਹੇ ਸੰਤ ਜਨੋ, ਹੇ ਪਿਆਰਿਓ, ਅਨੇਕਾਂ ਜਨਮਾਂ ਦੇ ਵਿਕਾਰੀਆਂ ਨੂੰ ਤੁਸੀਂ ਵਿਕਾਰਾਂ ਤੋਂ ਬਚਾ ਲੈਂਦੇ ਹੋ। ਅਨੇਕਾਂ ਜਨਮਾਂ ਦੇ ਵਿਕਾਰੀਆਂ ਨੂੰ ਤੁਸੀਂ ਵਿਕਾਰਾਂ ਤੋਂ ਬਚਾ ਲੈਂਦੇ ਹੋ। ਤੁਹਾਡੀ ਸੰਗਤ ਵਿੱਚ ਰਹਿਆਂ ਸ੍ਰੇਸ਼ਟ ਅਕਲ ਪ੍ਰਾਪਤ ਹੋ ਜਾਂਦੀ ਹੈ। ਸ੍ਰੇਸ਼ਟ ਅਕਲ ਪ੍ਰਾਪਤ ਹੋ ਜਾਂਦੀ ਹੈ। ਪਰਮਾਤਮਾ ਨੂੰ ਭੁਲਾ ਕੇ ਅਨੇਕਾਂ ਜੂਨਾਂ ਵਿੱਚ ਫਿਰ ਭਟਕਦਿਆਂ ਨੇ ਵੀ ਤੁਹਾਡੀ ਸੰਗਤ ਵਿੱਚ ਹਰੇਕ ਸਾਹ ਦੇ ਨਾਲ ਪ੍ਰਭੂ ਦੀ ਸਿਫਤ ਸਲਾਹ ਸ਼ੁਰੂ ਕਰ ਦਿੱਤੀ। ਜੋ ਜੋ ਸੰਗ ਮਿਲੇ ਸਾਧੂ ਕੈ, ਤੇ ਤੇ ਪਤਿਤ ਪੁਨੀਤਾ। ਕਹੋ ਨਾਨਕ ਜਾ ਕੇ ਵਡ ਭਾਗਾ, ਤਿਨ ਜਨਮ ਪਦਾਰਥ ਜੀਤਾ। ਹੇ ਭਾਈ, ਜਿਹੜੇ ਜਿਹੜੇ ਮਨੁੱਖ ਗੁਰੂ ਦੀ ਸੰਗਤ ਦੇ ਵਿੱਚ ਮਿਲਦੇ ਹਨ, ਜੋ ਆ ਸੰਗਤ ਹੈ, ਸੰਗਤ ਦੇ ਵਿੱਚ ਮਿਲਦੇ ਹਨ, ਉਹ ਸਾਰੇ ਵਿਕਾਰੀਆਂ ਤੋਂ ਮੰਨ ਲਓ ਸੁੱਚੇ ਜੀਵਨ ਵਾਲੇ ਬਣ ਜਾਂਦੇ ਆ। ਚਾਹੇ ਕਿੰਨੇ ਹੀ ਪਾਪ ਕੀਤੇ ਹੋਣ, ਕਿੰਨਾ ਹੀ ਵਿਕਾਰੀ ਜੀਵਨ ਹੋਵੇ, ਪਰ ਆ ਸੰਗਤ ਕਰਨ ਦੇ ਨਾਲ ਸਤਿਗੁਰੂ ਪਾਤਸ਼ਾਹ ਕਹਿੰਦੇ ਸੁੱਚੇ ਜੀਵਨ ਵਾਲੇ ਬਣ ਜਾਂਦੇ ਆ। ਸੋਹਣਾ ਜੀਵਨ ਬਣ ਜਾਂਦਾ ਉਹਨਾਂ ਦਾ, ਪਵਿੱਤਰ ਹੋ ਜਾਂਦਾ। ਪੁਨੀਤਾ, ਪਵਿੱਤਰ, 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 ਪੁਨੀਤ, ਯਾਨੀ ਕਿ ਬਹੁਤ ਜ਼ਿਆਦਾ ਪਵਿੱਤਰ ਸੰਗਤ ਕਰਨ ਦੇ ਨਾਲ। ਕਹਿੰਦੇ ਹੇ ਨਾਨਕ, ਜਿਸ ਮਨੁੱਖ ਦੇ ਵੱਡੇ ਭਾਗ ਜਾਗ ਪਏ, ਉਸਨੇ ਕਹਿੰਦੇ ਸੰਤ ਜਨਾਂ ਦੀ ਸੰਗਤ ਦੇ ਵਿੱਚ ਰਹਿ ਕੇ ਇਹ ਕੀਮਤੀ ਮਨੁੱਖਾ ਜਨਮ ਵਿਕਾਰਾਂ ਅੱਗੇ ਹਾਰਨ ਤੋਂ ਬਚਾ ਲਿਆ। ਜੋ ਵਿਕਾਰਾਂ ਦੇ ਅੱਗੇ ਹਾਰ ਜਾਂਦਾ ਹੈ, ਪਰ ਉਹ ਹਾਰਨ ਤੋਂ ਬਚਾ ਲਿਆ ਤੇ ਜਿੱਤ ਲਿਆ, ਕਹਿਣ ਦਾ ਭਾਵ। ਕਹੋ ਨਾਨਕ ਜਾ ਕੇ ਵਡਭਾਗਾ, ਤਿਨੇ ਜਨਮ ਪਦਾਰਥ ਜੀਤਾ। ਉਹਨੇ ਜਿੱਤ ਲਿਆ ਮਨੁੱਖਾ ਜਨਮ, ਸਫਲਾ ਕਰ ਲਿਆ, ਕਹਿਣ ਦਾ ਭਾਵ। ਫਿਰ ਅਗਲੇ ਸ਼ਬਦ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਠਾਕੁਰ ਬਿਨਤੀ ਕਰਨ ਜਨ ਆਇਓ, ਸਰਬ ਸੂਖ ਆਨੰਦ ਸਹਿਜ ਰਸ ਸੁਣਤ ਤੁਮਾਰੋ ਨਾਇਓ। ਰਹਾਉ। ਹੇ ਮੇਰੇ ਠਾਕੁਰ, ਹੇ ਮੇਰੇ ਮਾਲਕ ਪ੍ਰਭੂ, ਤੇਰਾ ਦਾਸ ਤੇਰੇ ਦਰ ਤੇ ਬੇਨਤੀ ਕਰਨ ਆਇਆ ਹੈ।
ਤੇਰਾ ਨਾਮ ਸੁਣਦਿਆਂ ਆਤਮਿਕ ਅਡੋਲਤਾ ਦੇ ਸਾਰੇ ਸੁੱਖ, ਆਨੰਦ, ਸਾਰੇ ਰਸ ਮਿਲ ਜਾਂਦੇ ਹਨ। ਫਿਰ ਫਰਮਾਨ ਹੈ, ਕਿਰਪਾ ਨਿਧਾਨ ਸੂਖ ਕੇ ਸਾਗਰ, ਜਸ ਸਭ ਮੈਂ ਜਾ ਕੋ ਛਾਇਓ। ਸੰਤ ਸੰਗ ਰੰਗ ਤੁਮ ਕੀਏ, ਆਪਣਾ ਆਪ ਦ੍ਰਿਸ਼ਟਾਇਓ। ਹੇ ਦਇਆ ਦੇ ਖਜ਼ਾਨੇ, ਹੇ ਸੁੱਖਾਂ ਦੇ ਸਮੁੰਦਰ, ਤੂੰ ਐਸਾ ਹੈ ਜਿਸ ਦੀ ਸੋਭਾ ਸਾਰੀ ਸ੍ਰਿਸ਼ਟੀ ਦੇ ਵਿੱਚ ਆਪਣਾ ਪ੍ਰਭਾਵ ਪਾਉਂਦੀ ਹੈ। ਸੰਤਾਂ ਦੀ ਸੰਗਤ ਦੇ ਵਿੱਚ ਤੂੰ ਅਨੇਕਾਂ ਆਨੰਦ ਚੋਜ ਕਰਦਾ ਹੈ ਤੇ ਆਪਣੇ ਆਪ ਨੂੰ ਪ੍ਰਗਟ ਕਰਦਾ ਹੈ। ਨੈਣਹੁ ਸੰਗ ਸੰਤਨ ਕੀ ਸੇਵਾ, ਚਰਨ ਝਾਰੀ ਕੇਸਾਇਓ। ਆਠ ਪਹਿਰ ਦਰਸ਼ਨ ਸੰਤਨ ਕਾ, ਸੁਖ ਨਾਨਕ ਇਹੋ ਪਾਇਓ। ਹੇ ਨਾਨਕ, ਹੇ ਪ੍ਰਭੂ, ਮਿਹਰ ਕਰ, ਅੱਖਾਂ ਨਾਲ ਦਰਸ਼ਨ ਕਰਕੇ, ਅੱਖਾਂ ਦੇ ਨਾਲ ਦਰਸ਼ਨ ਕਰਕੇ ਮੈਂ ਸੰਤ ਜਨਾਂ ਦੀ ਸੇਵਾ ਕਰਦਾ ਰਹਾਂ, ਉਹਨਾਂ ਦੇ ਚਰਨ ਮੈਂ ਆਪਣੇ ਕੇਸਾਂ ਦੇ ਨਾਲ ਝਾੜਦਾ ਰਹਾਂ, ਉਹਨਾਂ ਦੇ ਚਰਨ ਮੈਂ ਆਪਦੇ ਕੇਸਾਂ ਦੇ ਨਾਲ ਝਾੜਦਾ ਰਹਾਂ, ਉਹਨਾਂ ਦੇ ਚਰਨ ਆਪਣੇ ਕੇਸਾਂ ਨਾਲ ਝਾੜਾਂ, ਮੈਂ ਅੱਠੇ ਪਹਿਰ ਸੰਤ ਜਨਾਂ ਦਾ ਦਰਸ਼ਨ ਕਰਦਾ ਰਹਾਂ, ਮੈਨੂੰ ਇਹ ਸੁੱਖ ਮਿਲਿਆ ਰਹੇ। ਇਹੋ ਜਿਹੀ ਕਿਰਪਾ ਕਰ, ਮਿਹਰ ਕਰ ਸਤਿਗੁਰੂ ਪਾਤਸ਼ਾਹ। ਫਿਰ ਅਗਲੇ ਸ਼ਬਦ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਜਾ ਕੀ ਰਾਮ ਨਾਮ ਲਿਵ ਲਾਗੀ, ਸੱਜਣ ਸੁਰਿਦਾ ਸੁਹੇਲਾ ਸਹਿਜੇ, ਸੋ ਕਹੀਐ ਵਡਭਾਗੀ। ਰਹਾਉ। ਹੇ ਭਾਈ, ਜਿਸ ਮਨੁੱਖ ਦੀ ਲਗਨ ਪਰਮਾਤਮਾ ਦੇ ਨਾਮ ਦੇ ਨਾਲ ਲੱਗ ਜਾਂਦੀ ਹੈ, ਉਹ ਭਲਾ ਮਨੁੱਖ ਬਣ ਜਾਂਦਾ ਹੈ, ਉਹ ਭਲਾ ਮਨੁੱਖ ਬਣ ਜਾਂਦਾ ਹੈ, ਉਹ ਸੋਹਣੇ ਹਿਰਦੇ ਵਾਲਾ ਹੋ ਜਾਂਦਾ ਹੈ, ਉਹ ਸੁਖੀ ਹੋ ਜਾਂਦਾ ਹੈ ਤੇ ਉਹ ਆਤਮਿਕ ਅਡੋਲਤਾ ਦੇ ਵਿੱਚ ਟਿਕਿਆ ਰਹਿੰਦਾ ਹੈ। ਉਸ ਨੂੰ ਵੱਡੇ ਭਾਗਾਂ ਵਾਲਾ ਆਖਣਾ ਚਾਹੀਦਾ ਹੈ। ਸੋ ਕਹੀਐ ਵਡਭਾਗੀ, ਕਹਿੰਦੇ ਉਹਨੂੰ ਵੱਡੇ ਭਾਗਾਂ ਵਾਲਾ ਕਹਿਣਾ ਚਾਹੀਦਾ। ਫਿਰ ਅੱਗੇ ਫਰਮਾਨ ਹੈ, ਰਹਿਤ ਵਿਕਾਰ ਅਲਪ ਮਾਇਆ ਤੇ ਅਹੰਬੁੱਧ ਬਿਖ ਤਿਆਗੀ। ਦਰਸ ਪਿਆਸ ਆਸ ਏਕੈ ਕੀ ਟੇਕ ਹੀਐ ਪ੍ਰਿਐ ਪਾਗੀ। ਹੇ ਭਾਈ, ਜਿਸ ਮਨੁੱਖ ਦੀ ਸੁਰਤ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੁੜਦੀ ਹੈ, ਉਹ ਵਿਕਾਰਾਂ ਤੋਂ ਬਚਿਆ ਰਹਿੰਦਾ ਹੈ। ਉਹ ਵਿਕਾਰਾਂ ਤੋਂ ਬਚਿਆ ਰਹਿੰਦਾ ਹੈ, ਮਾਇਆ ਤੋਂ ਨਿਰਲੇਪ ਰਹਿੰਦਾ ਹੈ। ਆਤਮਿਕ ਮੌਤ ਲਿਆਉਣ ਵਾਲੀ ਹਉਮੈ ਜ਼ਹਿਰ, ਹਉਮੈ ਦੀ ਜਿਹੜੀ ਜ਼ਹਿਰ ਹੈ, ਉਹ ਤਿਆਗ ਦਿੰਦਾ ਹੈ। ਅਹੰਬੁੱਧ ਬਿਖ ਤਿਆਗੀ, ਤੇ ਉਸ ਨੂੰ ਸਿਰਫ ਪਰਮਾਤਮਾ ਦੇ ਦਰਸ਼ਨ ਦੀ ਤਾਂਘ ਤੇ ਉਡੀਕ ਲੱਗੀ ਰਹਿੰਦੀ ਹੈ। ਦਰਸ ਪਿਆਸ ਆਸ ਏਕੈ ਕੀ ਟੇਕ ਹੀਐ ਪ੍ਰਿਆ ਭਾਗੀ। ਤੇ ਉਹ ਮਨੁੱਖ ਆਪਣੇ ਹਿਰਦੇ ਦੇ ਵਿੱਚ ਪਿਆਰੇ ਪ੍ਰਭੂ ਦੇ ਚਰਨਾਂ ਦਾ ਆਸਰਾ ਬਣਾਈ ਰੱਖਦਾ ਹੈ। ਪਾਗੀ ਦਾ ਮਤਲਬ ਚਰਨ, ਪੱਗ। ਫਿਰ ਅੱਗੇ ਫਰਮਾਨ ਹੈ, ਅਚਿੰਤ ਸੋਏ ਜਾਗਨ ਉਠ ਬੈਸਨ ਅਚਿੰਤ ਹਸਤ ਬੈਰਾਗੀ। ਕਹੋ ਨਾਨਕ ਜਿਨ ਜਗਤ ਠਗਾਨਾ ਸੋ ਮਾਇਆ ਹਰ ਜਨ ਠਾਗੀ। ਕਹਿੰਦੇ ਹੇ ਭਾਈ, ਪਰਮਾਤਮਾ ਦੇ ਨਾਮ ਵਿੱਚ ਸੁਰਤ ਜੋੜੀ ਰੱਖਣ ਵਾਲਾ ਮਨੁੱਖ ਸੁੱਤਾ, ਜਾਗਦਾ, ਉੱਠਦਾ, ਬੈਠਦਾ, ਹੱਸਦਾ, ਬੈਰਾਗ ਕਰਦਾ, ਹਰ ਵੇਲੇ ਹਰ ਵੇਲੇ ਹੀ ਚਿੰਤਾ ਤੋਂ ਰਹਿਤ ਰਹਿੰਦਾ। ਉਹਨੂੰ ਕੋਈ ਚਿੰਤਾ ਨਹੀਂ। ਅਚਿੰਤ, ਅਚਿੰਤ ਮਤਲਬ ਚਿੰਤਾ ਤੋਂ ਰਹਿਤ। ਕਹਿੰਦੇ ਉਹਦੇ ਸਾਰੇ ਚਿੰਤਾ ਫਿਕਰ ਕਹਿਣ ਦਾ ਭਾਵ ਖਤਮ ਹੋ ਜਾਂਦੀ ਹੈ। ਜਿਹਦੀ ਸੁਰਤ ਪਰਮਾਤਮਾ ਨਾਲ ਲੱਗੀ, ਫਿਰ ਉਹਦੀ ਚਿੰਤਾ ਵਾਲੇ ਪਾਸੇ ਸੁਰਤ ਜਾਣੀ ਨਹੀਂ। ਹੇ ਨਾਨਕ, ਜਿਸ ਮਾਇਆ ਨੇ ਸਾਰੇ ਜਗਤ ਨੂੰ ਭਰਮਾਇਆ ਹੋਇਆ ਹੈ, ਕਹੋ ਨਾਨਕ ਜਿਨ ਜਗਤ ਠਗਾਨਾ, ਜਗਤ ਨੂੰ ਠੱਗਿਆ ਹੋਇਆ ਹੈ ਮਾਇਆ ਨੇ ਜਿਸ ਨੇ, ਸੋ ਮਾਇਆ ਹਰ ਜਨ ਠਾਗੀ। ਕਹਿੰਦੇ ਸੰਤ ਜਨਾਂ ਨੇ ਉਸ ਮਾਇਆ ਨੂੰ ਹੀ ਆਪਣੇ ਵੱਸ ਦੇ ਵਿੱਚ ਰੱਖਿਆ ਹੋਇਆ। ਜਿਹੜੀ ਮਾਇਆ ਨੇ ਜਗਤ ਨੂੰ ਠੱਗਿਆ, ਕਹਿੰਦੇ ਸੰਤਾਂ ਨੇ ਉਹ ਮਾਇਆ ਨੂੰ ਹੀ ਠੱਗ ਲਿਆ, ਕਹਿਣ ਦਾ ਭਾਵ ਆਪਣੇ ਵੱਸ ਦੇ ਵਿੱਚ ਕਰ ਲਿਆ, ਵੱਸ ਦੇ ਵਿੱਚ ਰੱਖਿਆ ਹੋਇਆ, ਭਾਵ ਉਹ ਆਪਣਾ ਜ਼ੋਰ ਨਹੀਂ ਪਾ ਸਕਦੀ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਉਨਤਾਈਆਂ ਹੋ ਗਈਆਂ ਹੋਣਗੀਆਂ। ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।